ਬਾਰਾਂ ਹਜ਼ਾਰ ਪਿੰਡ ਹੈ, ਦਸ ਹਜ਼ਾਰ ਤੋਂ ਉੱਪਰ ਡੇਰੇ ਨੇ, ਔਰ ਉਹ ਡੇਰਿਆਂ ਨੂੰ ਧਰਮ ਵਾਸਤੇ ਵਰਤਿਆ ਜਾ ਰਿਹਾ। ਧਰਮ ਦੇ ਠੇਕੇਦਾਰ ਬਣ ਗਏ, ਔਰ ਉਹ ਇੱਥੋਂ ਤੱਕ ਕਿ ਉਹਨਾਂ ਦਾ ਜਿਹੜਾ ਹੈ, ਤੁਹਾਨੂੰ ਕਹਿਣ ਤੋਂ ਕਿਉਂਕਿ ਸਾਰੇ ਤੁਸੀਂ ਸਮਝਦਾਰ ਬੰਦੇ ਹੋ, ਉਹਨਾਂ ਦਾ ਜਿਹੜਾ ਕੇਂਦਰ ਹੈ ਉਹ ਸਾਡੇ ਹੌਲੀ ਹੌਲੀ ਧਰਮ ਸਥਾਨ 'ਤੇ ਆ ਗਿਆ। ਉਹਨਾਂ ਦਾ ਮੋਢੀ ਤੁਹਾਡੇ ਅਕਾਲ ਤਖਤ ਦੇ ਨਾਲ ਬੈਠੇ, ਮੇਰਾ ਮਤਲਬ ਹੈਗਾ ਹਰਨਾਮ ਸਿੰਘ ਤੋਂ ਬੀਜੇਪੀ ਦੇ ਬੰਦੇ ਨੇ, ਔਰ ਉਹਨਾਂ ਨੇ ਡੇਰਿਆਂ ਨੂੰ ਇਕੱਠੇ ਕਰਕੇ ਉਹ ਉਹਨਾਂ ਦੀ ਮਦਦ ਕਰ ਰਹੇ ਨੇ। ਔਰ ਸਾਡਾ ਜਿਹੜਾ ਹੈ ਜਿਹਨੂੰ ਕਹਿੰਦੇ ਨੇ ਧਰਮ ਵੀ ਕਰਪਟ ਹੋ ਗਿਆ, ਕਰਪਟ ਇਨ ਦੀ ਸੈਂਸ ਸਾਡੇ ਅਸੂਲ ਜਾਂਦੇ ਰਹੇ। ਹੁਣ ਜਿਸ ਤਰ੍ਹਾਂ ਜਿਹੜਾ ਸੀਗਾ ਕੇਸਰੀ ਦੀ ਥਾਂ ਭਗਵਾਂ ਆ ਗਿਆ। ਇਹ ਜਿਹੜੀਆਂ ਚੀਜ਼ਾਂ ਨੇ, ਰਹਿਤ ਮਰਿਆਦਾ ਦੇ ਉੱਪਰ ਵੀ ਬਹੁਤ ਫਰਕ ਪਿਆ। ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਅਸੀਂ ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਨੂੰ ਦੇਖ ਕੇ ਵਿਚਾਰ ਕੇ ਸਾਨੂੰ ਕਰਨਾ ਪਏਗਾ ਕਿ ਅਸੀਂ ਇਹ ਨਹੀਂ ਕਰ ਸਕਦੇ ਵੀ ਕੋਈ ਹੋਰ ਕਰੇਗਾ। ਪਹਿਲਾਂ ਆਪਣੇ ਤੋਂ ਸ਼ੁਰੂ ਕਰੀਏ, ਔਰ ਉਹਨਾਂ ਨਾਲ ਸਾਨੂੰ ਜਿਹੜਾ ਇਹ ਕੀ ਕਹਿਣਾ ਚਾਹੀਦਾ ਕਿ ਧਰਮ ਦੇ ਆਧਾਰ ਦੇ ਉੱਪਰ ਧਰਮ ਦਾ ਜਿਹੜਾ ਹੈਗਾ, ਰਾਜਾ ਧਰਮੀ ਹੋਣਾ ਚਾਹੀਦਾ ਹੈ, ਰਾਜ ਦਾ ਧਰਮ ਨਹੀਂ ਹੋਣਾ ਚਾਹੀਦਾ। ਜਿਹੜੇ ਸਾਡੇ ਗੁਰਦੁਆਰੇ ਨੇ ਉਹ ਹੁਣ ਇੱਕ ਕਿਸਮ ਦੇ ਅਖਾੜੇ ਬਣ ਗਏ। ਉੱਥੇ ਸਾਡੀ ਹੁਣ ਅਗਰ ਆਉਣ ਵਾਲੀ ਪੀੜ੍ਹੀ ਸਿੱਖਾਂ ਦੀ, ਬੱਚਿਆਂ ਦੀ ਸਾਡੀ ਗੁਰਦੁਆਰੇ ਨਹੀਂ ਜਾਂਦੀ, ਉਸ ਦੇ ਵੱਡੇ ਜ਼ਿੰਮੇਵਾਰ ਅਸੀਂ ਆਪ ਹਾਂ, ਕਿਉਂਕਿ ਉੱਥੇ ਲੜਾਈਆਂ ਪੜ੍ਹਾਈਆਂ ਹੁੰਦੀਆਂ ਅਤੇ ਲੋਕ ਬੱਚੇ ਕਹਿੰਦੇ ਨੇ ਕਿ ਅਗਰ ਇਹੀ ਤੁਹਾਡਾ ਧਰਮ ਹੈ ਤਾਂ ਅਸੀਂ ਧਰਮ ਤੋਂ ਕੀ ਲੈਣਾ। ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਸਾਰੀਆਂ ਚੀਜ਼ਾਂ ਨੇ ਕਿ ਮੈਨੂੰ ਇਹ ਜਿਹਨੂੰ ਕਹਿੰਦੇ ਨੇ ਇੱਕ ਕਿਸਮ ਦਾ ਉਤਸ਼ਾਹਤ ਵੀ ਕੀਤਾ ਔਰ ਮਜਬੂਰ ਵੀ ਕੀਤਾ ਕਿ ਜੋ ਜੋ ਚੀਜ਼ਾਂ ਸਾਡੀਆਂ ਹਨ ਉਹਨਾਂ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਸਕਾਂ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ, ਸਾਨੂੰ ਧਰਮ ਹੈ ਜਿਹੜਾ ਉਹ ਤੁਹਾਡਾ ਡੈਮੋਕ੍ਰੈਟਿਕ ਧਰਮ ਹੈ, ਸਮਾਜਿਕ ਧਰਮ ਹੈ, ਇਲਾਈਟ ਧਰਮ ਨਹੀਂ ਹੈ। ਜਿਸ ਤਰ੍ਹਾਂ ਪਹਿਲੇ ਨੇ ਅਸੀਂ ਸੰਗਤ ਨੂੰ ਨਾਲ ਲੈ ਕੇ ਚੱਲਣਾ, ਸੰਗਤ ਨੇ ਸਾਡਾ ਆਪਣਾ ਲੀਡਰ ਚੁਣਨਾ, ਨਾ ਕਿ ਲੀਡਰ ਨੇ ਆਪਣਾ ਆਪ ਨੂੰ ਉੱਪਰ ਸਾਡੇ 'ਤੇ ਠੋਸਣਾ। ਜਿਹੜੀ ਸੰਗਤ ਹੈ ਉਹ ਪਰ ਪ੍ਰਧਾਨ ਹੈ, ਲੇਕਿਨ ਸੰਗਤ ਤੋਂ ਪ੍ਰਧਾਨ ਅਸੀਂ ਜਿਹੜੀ ਸੰਗਤ ਨੂੰ ਤਾਂ ਅਸੀਂ ਹੁਣ ਉੱਦਾਂ ਹੀ ਜਿਹਨੂੰ ਕਹਿੰਦੇ ਨੇ ਵੰਡ ਕੇ ਰੱਖਤਾ। ਪਿੱਛੇ ਤੁਹਾਡੀ ਸੰਗਰੂਰ 'ਚ ਇਲੈਕਸ਼ਨ ਹੋਈ, ਪੰਜ ਸਿੱਖ ਖੜੋਤੇ ਸੀ ਉਹਦੇ 'ਚ, ਔਰ ਜਿਹੜੀ ਸਭ ਤੋਂ ਵੱਡੀ ਪਾਰਟੀ ਆ ਉਹਦੀ ਜ਼ਮਾਨਤ ਜ਼ਬਤ ਹੋ ਗਈ। ਹੁਣ ਇਹ ਜਿਹੜੀਆਂ ਚੀਜ਼ਾਂ ਨੇ, ਸਾਨੂੰ ਇਹਨਾਂ ਨੂੰ ਛੱਡ ਕੇ ਸਾਨੂੰ ਲਾਜ਼ਮੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਈਏ, ਤਾਲੀਮ ਦਈਏ ਔਰ ਉਹਨਾਂ ਨੂੰ ਕਮਾਉਣ ਦੇ ਜਿਹਨੂੰ ਕਹਿੰਦੇ ਨੇ ਲਾਇਕ ਬਣਾਈਏ।
ਇਹ ਜਿਹੜੀ ਚੀਜ਼ ਹੈ ਨਾ, ਘਾਲ ਖਾਏ ਕਿਛ ਹੱਥੋਂ ਦੇਹ, ਨਾਨਕ ਰਾਹ ਪਛਾਣੇ ਸੇ। ਅਸੀਂ ਉਸ ਪੋਜੀਸ਼ਨ 'ਚ ਆਈਏ। ਹੁਣ ਬਾਹਰ ਦੇਖੋ, ਜਿੱਥੇ ਹੁਣ ਜਿੱਥੇ ਵੀ ਜਾਂਦੇ ਨੇ ਸਿੱਖਾਂ ਦੇ, ਸਾਡੀ ਬਾਹਰ ਸਾਡੇ ਇੱਥੋਂ ਨਾਲੋਂ ਜ਼ਿਆਦਾ ਪੜਤ ਬਣ ਗਈ। ਹੁਣ ਟਰਕੀ ਪਹੁੰਚ ਗਈ ਉੱਥੇ ਮਦਦ ਵਾਸਤੇ, ਇੱਥੋਂ ਵੀ ਲੁਧਿਆਣੇ ਤੋਂ ਵੀ ਕੱਲ੍ਹ ਜਾ ਰਹੇ ਹਨ। ਉਹ ਅਸੀਂ ਐਸਪੈਕਟ ਜਿਹੜਾ ਹੈ ਉਹ ਥੋੜ੍ਹੇ ਥੋੜ੍ਹੇ ਲਿਮਟਿਡ ਰਹਿ ਗਏ, ਲੇਕਿਨ ਉਹਨਾਂ ਦੇ ਪਿੱਛੇ ਜੋ ਹੈ ਉਹ ਤੁਹਾਡਾ ਧਰਮ ਹੈ, ਜਿਹੜੀ ਜ਼ਰੂਰਤਮੰਦ ਦੀ ਸੇਵਾ ਕਰਨੀ, ਮਦਦ ਕਰਨੀ, ਇਹ ਉਸ ਦਾ ਇੱਕ ਜਿਹਨੂੰ ਕਹਿੰਦੇ ਨੇ ਉਸ ਦਾ ਹੀ ਇਹ ਗਾਈਡੈਂਸ ਹੈ। ਸਾਨੂੰ ਇਹ ਚੀਜ਼ਾਂ ਰੱਖ ਕੇ ਸਾਨੂੰ ਲਾਜ਼ਮੀ ਹੈ ਹੁਣ ਕਿ ਅਸੀਂ ਆਪਾਂ ਜਿਹੜਾ ਹੈ ਧਰਮ ਸਿਆਸਤ ਮੁਕਤ ਕਰਕੇ ਸਿਆਸਤ ਨੂੰ ਛੱਡੀਏ ਅਤੇ ਆਪਣੇ ਸਮਾਜ ਨੂੰ ਬਚਾਈਏ, ਆਪਣੇ ਧਰਮ ਨੂੰ ਬਚਾਈਏ ਔਰ ਆਪਣੇ ਆਪ ਨੂੰ ਬਚਾਈਏ। ਅਤੇ ਬਾਕੀ ਜਿਹੜੀ ਹੈ ਜਿਸ ਵੇਲੇ ਤੁਹਾਡਾ ਧਰਮ ਲਿਆਕਤ ਦੇ ਉੱਪਰ ਚੱਲਿਆ ਜਾਏਗਾ ਅਤੇ ਫਿਰ ਸਾਡਾ ਨੁਕਸਾਨ ਵੀ ਘੱਟ ਹੋਏਗਾ। ਅਤੇ ਸਾਨੂੰ ਸਮਾਜ ਵੰਡਦਾ ਹੈ ਅਤੇ ਧਰਮ ਜੋੜਦਾ ਹੈ। ਇਹ ਦੋ ਚੀਜ਼ਾਂ ਸਾਨੂੰ ਸਾਹਮਣੇ ਰੱਖ ਕੇ ਰੱਖਣ।